Nakodar, Pawan Vij ji, Savita Vij ji.
तां कृष्णीमीश्वरीं सर्वभूतानां तामिहोपे श्रियं। यः पृथिव्यां पयो ओषधीषु पयो दिवि अन्तरिक्षे पयो देवं देवता।
ਚਲੋ ਆ ਜਾਓ, ਆਓ ਜੀ।
ਰਹਿ ਕੇ ਰਾਜ ਭਾਗ ਸੰਭਾਲੀ ਰੱਖਿਆ। ਸੋ ਆਪਾਂ ਸਾਰੇ ਜਣੇ
ਕਿ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ, ਉਹਨਾਂ ਦੇ ਲਈ ਮੈਂ ਦੋ ਲਾਈਨਾਂ ਕਹਿਣੀਆਂ।
ਜੀ, ਇਹ ਪ੍ਰਭੂ ਦਾ ਸਨਮਾਨ ਹੈ ਜੀ, ਦਈਆ ਜੀ ਕਰਨਗੇ। ਬਹੁਤ ਬਹੁਤ ਸਵਾਗਤ, ਧੰਨਵਾਦ।
ਕੇ ਕੇ ਗੁੰਬਰ ਜੀ।
ਅੱਜ ਆਏ ਹੋ ਗੁਰੂ ਕਲਾ ਮੰਚ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਹੀ ਵਧੀਆ ਲੱਗ ਰਿਹਾ ਜੀ। ਇੱਥੇ ਆ ਕੇ ਇਦਾਂ ਲੱਗ ਰਿਹਾ ਕਿ ਸ਼੍ਰੀ ਰਾਮਮय ਮਾਹੌਲ ਹੋ ਗਿਆ ਤੇ ਮੈਂ ਧੰਨਵਾਦ ਕਰਦਾ ਤੇ ਇਹਨਾਂ ਨੂੰ ਮੁਬਾਰਕਬਾਦ ਦੇਣਾ, ਪ੍ਰਾਸ਼ਰ ਜੀ ਨੂੰ ਤੇ ਰਕੇਸ਼ ਸ਼ਰਮਾ ਜੀ ਨੂੰ, ਜਿਹੜੇ ਇੰਨੇ ਸਾਲਾਂ ਤੋਂ ਇਸ ਮੰਚ ਨੂੰ ਚਲਾ ਰਹੇ ਆ ਤੇ ਲੋਕਾਂ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਦੇ ਗੁਣਗਾਨ ਪਹੁੰਚ ਰਹੇ ਆ। ਬਹੁਤ ਬਹੁਤ ਧੰਨਵਾਦ।
ਅੱਜ ਸ੍ਰੀ ਗੁਰੂ ਕਲਾ ਮੰਚ ਦੀ 35ਵੀਂ ਰਾਮਲੀਲਾ ਦਾ ਸਮਾਪਨ ਹੋਣ ਜਾ ਰਿਹਾ ਹੈ। ਭਰਤ ਮਿਲਾਪ ਦੇ ਨਾਲ ਹੀ ਅੱਜ ਅਸੀਂ ਇਸ ਸਾਲ ਦੀ ਰਾਮਲੀਲਾ ਦਾ ਸਮਾਪਨ ਕਰਾਂਗੇ ਤੇ ਅਗਲੇ ਸਾਲ ਲਈ ਫੇਰ ਆਸ ਕਰਾਂਗੇ, ਮਿਹਨਤ ਕਰਾਂਗੇ, ਨਕੋਦਰ ਨਿਵਾਸੀਆਂ ਨੂੰ ਇਸ ਤੋਂ ਬਿਹਤਰ ਤਰੀਕੇ ਦੇ ਨਾਲ ਰਾਮਲੀਲਾ ਦਾ ਆਯੋਜਨ ਕਰਕੇ ਦਿਖਾਈਏ। ਪ੍ਰਭੂ ਸਾਨੂੰ ਸ਼ਕਤੀ ਦੇਵੇ। ਆਏ ਹੋਏ ਸਾਡੇ ਸਾਰੇ ਹੀ ਮਹਿਮਾਨ, ਡਾਕਟਰ ਨਵਜੋਤ ਸਿੰਘ ਦਹੀਆ, ਮਨੀਸ਼ ਧੀਰ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਮੈਂ ਸਾਰੀ ਗੁਰੂ ਕਲਾ ਮੰਚ ਦੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ, ਖਾਸ ਕਰਕੇ ਸਾਡੇ ਚੇਅਰਮੈਨ ਕੇਵਲ ਤੱਖਰ ਜੀ, ਪ੍ਰਧਾਨ ਪ੍ਰੈਸ਼ਰ ਸਾਹਿਬ ਔਰ ਵਾਈਸ ਚੇਅਰਮੈਨ ਸਾਡੇ ਜਸਵੀਰ ਉੱਪਲ ਜੀ ਔਰ ਸ਼ਰਮਾ ਜੀ, ਜਿਨ੍ਹਾਂ ਨੇ ਔਰ ਸਾਰੀ ਟੀਮ ਜਿਹੜੀ ਇਹਨਾਂ ਦੇ ਨਾਲ ਹੈ, ਉਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਔਰ ਐਡੀ ਵੱਡੀ ਜਿਹੜਾ ਕਾਰਜ ਹੈ, ਇਹਨੂੰ ਬਹੁਤ ਅੱਛੇ ਔਰ ਸੁਚੱਜੇ ਤਰੀਕੇ ਦੇ ਨਾਲ ਜਿਹੜਾ ਉਹ ਪੂਰਨ ਨਿਭਾਇਆ। ਅੱਜ ਭਰਤ ਮਿਲਾਪ ਦਾ ਜਿਹੜਾ ਆਖਰੀ ਦੌਰ ਹੈ, ਉਹ ਵੀ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਔਰ ਤੁਸੀਂ ਲੋਕਾਂ 'ਚ ਉਤਸ਼ਾਹ ਵੀ ਦੇਖਦੇ ਹੋ ਕਿ ਕਿੱਡੀ ਭਾਰੀ ਗਿਣਤੀ ਦੇ ਵਿੱਚ ਇੱਥੇ ਪ੍ਰਭੂ ਰਾਮ ਦੇ ਜਿਹੜੇ ਉਪਾਸ਼ਕ ਹੈ, ਉਹ ਇਹ ਦੇਖਣ ਲਈ ਆਏ ਹੋਏ ਹੈ। ਮੈਂ ਪ੍ਰਭੂ ਰਾਮ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਹਾਂ ਕਿ ਉਹ ਸਾਰੇ ਗੁਰੂ ਕਲਾ ਮੰਚ ਦੀ ਟੀਮ ਤੇ ਸਾਰੇ ਜਿਹੜੇ ਯੋਗਦਾਨ ਪਾਉਂਦੇ ਨੇ ਸੱਜਣ ਔਰ ਜੋ ਸਾਰੇ ਇਸ ਪੁਰਬ ਨੂੰ ਧੂਮਧਾਮ ਨਾਲ ਮਨਾਉਂਦੇ ਔਰ ਸਾਰੇ ਸਾਡੇ ਨਕੋਦਰ ਵਾਸੀਆਂ ਦੇ ਉੱਤੇ ਕਿਰਪਾ ਬਣਾਈ ਰੱਖਣ। ਉਹ ਜੋ ਸਾਨੂੰ ਮਾਰਗ ਦਿਖਾ ਕੇ ਗਏ ਹੈ ਕਿ ਕਿੱਦਾਂ ਭਰਾਵਾਂ ਦਾ ਸਤਿਕਾਰ ਕਰਨਾ ਹੈ, ਕਿੱਦਾਂ ਆਪਾਂ ਘਰ ਦੇ ਵਿੱਚ ਮਰਿਆਦਾ ਦੇ ਵਿੱਚ ਰਹਿੰਦੇ ਹੋਏ ਜਿਹੜੀ ਆਪਣੀ ਜ਼ਿੰਦਗੀ ਹੈ, ਇਹਨੂੰ ਅੱਗੇ ਚਲਾਉਣਾ ਹੈ ਔਰ ਇੱਕ ਨੇਕ ਔਰ ਸੱਚੇ ਮਾਰਗ ਤੇ ਚੱਲਣਾ ਹੈ, ਕਿਉਂਕਿ ਉਹਨਾਂ ਨੇ ਦਰਸਾਇਆ ਕਿ ਜਿਹੜਾ ਹੰਕਾਰੀ ਹੈ, ਉਹਨੇ ਅੰਤ ਦੇ ਵਿੱਚ ਜਿਹੜਾ ਉਹਦਾ ਨਾਸ਼ ਹੋਣਾ ਹੈ। ਔਰ ਜੋ ਉਹਨਾਂ ਨੇ ਮਾਰਗ ਦਿਖਾਇਆ ਔਰ ਇੱਕ ਭਰਾ ਦਾ ਜੋ ਆਪਣੀ ਗੱਦੀ ਨੂੰ ਖੜਾਵਾਂ ਦੇ ਨਾਲ ਚਲਾ ਕੇ ਉਹਨਾਂ ਨੇ ਦਰਸਾਇਆ ਕਿ ਜਿਹੜਾ ਭਰਾ ਹੈ ਉਹ ਬਹੁਤ ਉੱਤੇ ਹੁੰਦਾ ਹੈ ਔਰ ਜਿਹੜੇ ਦੁਨਿਆਵੀ ਰਾਜ ਹੈ ਬਹੁਤ ਛੋਟੇ ਹੁੰਦੇ ਆ। ਸੋ ਸਾਨੂੰ ਰਿਸ਼ਤੇ ਔਰ ਆਪਣੀਆਂ ਜਿਹੜੇ ਸਮਾਜਿਕ ਕਦਰਾਂ ਕੀਮਤਾਂ ਦਾ ਧਿਆਨ ਦੇਣ ਦਾ ਇੱਥੋਂ ਜਿਹੜਾ ਸਾਨੂੰ ਲੈ ਕੇ ਜਾਣਾ ਚਾਹੀਦਾ ਸੁਨੇਹਾ। ਔਰ ਮੈਂ ਇੱਕ ਵਾਰੀ ਫੇਰ ਸਾਰੇ ਪੱਤਰਕਾਰ ਭਰਾਵਾਂ ਨੂੰ, ਸਾਰੇ ਪ੍ਰਸ਼ਾਸਨ ਨੂੰ ਔਰ ਖਾਸ ਕਰਕੇ ਗੁਰੂ ਕਲਾ ਮੰਚ ਨੂੰ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਇੰਨੇ ਅੱਛੇ ਤਰੀਕੇ ਦੇ ਨਾਲ ਇਹ ਸਾਰਾ ਕੁਝ ਕੀਤਾ। ਧੰਨਵਾਦ।
ਬਾਅਦ ਢੀਂਗਰਾ ਸਾਹਿਬ ਦਾ ਕਿ ਜੋ ਇਸ ਟਾਈਮ ਵੀ ਇਸ ਜੋ ਦੁਨੀਆ ਦਾ ਇੱਕ ਇਤਿਹਾਸਕ ਪਲ ਨੂੰ ਪਲ ਕਰਨ ਆਏ ਆ ਆਪਣੇ ਕੈਮਰੇ 'ਚ ਕੈਦ। ਜਦੋਂ ਆਪਾਂ ਦੇਖਦੇ ਆ, ਹੁਣ ਜੇ ਆਪਾਂ ਪਰਦੇ ਉੱਤੇ ਦੇਖਦੇ ਆ ਤਾਂ ਕੁਝ ਹੋਰ ਗੱਲ ਹੁੰਦੀ ਆ, ਪਰ ਉਸ ਟਾਈਮ ਕਿੰਨੀਆਂ ਦੁੱਖ ਤਕਲੀਫਾਂ ਹੋਣਗੀਆਂ, ਜੰਗਲ ਪਹਾੜ ਕੋ ਰਸਤਾ।
ਜੈ ਸ਼੍ਰੀ ਰਾਮ। ਅੱਜ ਪ੍ਰਭੂ ਰਾਮ ਦੇ ਦੁਸਹਿਰੇ ਦੇ ਬਾਅਦ ਭਰਤ ਮਿਲਾਪ ਦੇ ਦਿਨ ਤੇ ਅੱਜ ਸ਼੍ਰੀ ਗੁਰੂ ਕਲਾ ਮੰਚ ਤੇ ਉਹਦੀ ਸਾਰੀ ਟੀਮ ਇੱਥੇ ਭਰਤ ਮਿਲਾਪ ਲਈ ਆਈ ਹੈ। ਸਾਰਾ ਹੀ ਪੱਤਰਕਾਰ ਭਾਈਚਾਰਾ, ਸਾਰੇ ਇਲਾਕੇ ਦੇ ਪਤਵੰਤੇ ਸੱਜਣ ਜਿਹੜੇ ਕਿ ਇੱਥੇ ਹੁੰਮ ਹੁਮਾ ਕੇ ਪਹੁੰਚੇ ਨੇ। ਮੈਂ ਸ਼੍ਰੀ ਗੁਰੂ ਕਲਾ ਮੰਚ ਦੀ ਔਰ ਤੋਂ ਉਹਨਾਂ ਸਾਰੇ ਹੀ ਸੱਜਣਾਂ ਦਾ ਬਹੁਤ ਹੀ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਸਾਡਾ ਇੱਥੇ ਆ ਕੇ ਹੌਸਲਾ ਅਫਜ਼ਾਈ ਕੀਤਾ। ਧੰਨਵਾਦ ਜੀ।